ਦੁਖੀ ਹੋ, ਸਤੇ ਪਏ ਹੋ, ਕਿਸਮਤ ਨੂੰ, ਨਸੀਬਾਂ ਨੂੰ ਕੋਸਦੇ ਪਏ ਹੋ, ਮਿਹਨਤ ਬਹੁਤ ਕਰਦੇ ਹੋ, ਕੋਈ ਕੰਮ ਸਿਰੇ ਨਹੀਂ ਚੜ੍ਹਦਾ, ਨਾ ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ ਹੈ। ਆਸੇ-ਪਾਸੇ ਨਿਗਾਹ ਤਾਂ ਦੌੜਾਓ, ਬਾਕੀਆਂ ਨਾਲੋਂ ਚੰਗੇ ਹੋ ਕਿ ਨਹੀਂ? ਕਰਮ ਤਾਂ ਆਪੋ ਆਪਣੇ ਨੇ। ਕਰਮਾਂ ਦਾ ਲੇਖਾ ਜੋਖਾ, ਕਰਮਾਂ ਦੀ ਖੇਡ ਦੱਸਣ ਲੱਗੀ ਹਾਂ। ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਅੱਜ ਦੀ ਵੀਡੀਓ 'ਚ ਮੈਂ ਗੱਲ ਕਰਾਂਗੀ ਪੈਂਡਿੰਗ ਕਰਮਾਂ ਬਾਰੇ, ਪਿਛਲੇ ਜਨਮਾਂ ਦੇ ਬਕਾਇਆ ਕਰਮਾਂ ਬਾਰੇ, ਜਿਨ੍ਹਾਂ ਦਾ ਲੇਖਾ ਜੋਖਾ ਜਾਂ ਹਿਸਾਬ ਕਿਤਾਬ ਹੋਣਾ ਅਜੇ ਬਾਕੀ ਆ। ਉਹ ਕਰਮ ਜੋ ਪਿਛਲੇ ਜਨਮ ਤੋਂ ਚੱਲ ਕੇ ਇਸ ਜਨਮ ਵਿੱਚ ਵੀ ਰੁਕੇ ਪਏ ਆ। ਜੀਵਨ ਦੇ ਵਿੱਚ ਕਈ ਵਾਰੀ ਇੱਦਾਂ ਲੱਗਦਾ ਕਿ ਕੰਮ ਬਿਨਾਂ ਕਾਰਨ ਰੁਕ ਰਹੇ ਆ, ਰਿਸ਼ਤਿਆਂ 'ਚ ਇੱਕੋ ਜਿਹੇ ਪੈਟਰਨ ਦੁਹਰਾਏ ਜਾ ਰਹੇ ਆ ਅਤੇ ਮਿਹਨਤ ਬਹੁਤ ਪਰ ਨਤੀਜਾ ਘੱਟ ਹੈ। ਇਹ ਸਾਰੀਆਂ ਨਿਸ਼ਾਨੀਆਂ ਆ ਪੈਂਡਿੰਗ ਕਰਮਾਂ ਦੀਆਂ। ਮੈਂ ਦੱਸਦੀ ਹਾਂ, ਗੁੰਝਲਦਾਰ ਪਰਤਾਂ ਹੌਲੀ ਹੌਲੀ ਖੁੱਲ੍ਹਣਗੀਆਂ ਤੇ ਜਦੋਂ ਤੱਕ ਯਾਦ ਰੱਖਿਓ ਇਹ ਗੱਲ ਡਾਕਟਰ ਤੇਰਾਂ ਕੌਰ ਦੀ, ਇਹ ਬਕਾਇਆ ਖਤਮ ਨਹੀਂ ਹੁੰਦਾ। ਅੜਚਣਾ ਭਰੇ ਜੀਵਨ ਕਰਕੇ ਤੁਸੀਂ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਦੇ ਹੀ ਰਹੋਗੇ। ਜਦੋਂ ਕਿ ਮੈਂ ਤੁਹਾਨੂੰ ਆਪਣੀਆਂ ਬਹੁਤ ਵੀਡੀਓਜ਼ 'ਚ ਕਈ ਵਾਰੀ ਬੇਨਤੀ ਕਰ ਚੁੱਕੀ ਹਾਂ ਕਿ ਪਰਮਾਤਮਾ ਕਦੇ ਵੀ ਸਾਡਾ ਮਾੜਾ ਨਹੀਂ ਕਰਦਾ, ਉਸ ਨੂੰ ਨਾ ਕੋਸਿਆ ਕਰੋ। ਇਸ ਲਈ ਉਹ ਬਲਦੀ ਤੇ ਤੇਲ ਪੈਣ ਵਾਲਾ ਗੱਲ ਹੋ ਜਾਂਦੀ ਹੈ, ਉਹਨੂੰ ਤਾਂ ਨਾਰਾਜ਼ ਕਰਨਾ ਹੀ ਨਹੀਂ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਪੁਰਾਤਨ ਵੈਦਿਕ ਉਪਾਅ ਵੀ ਦੇਣਾ ਆ, ਜਿਹੜਾ ਰੁਕੇ ਹੋਏ ਕਰਮਾਂ ਦੇ ਬੈਰੀਕੇਡ ਤੋੜ ਦੇਗਾ ਤੇ ਜਿੰਨੇ ਕੰਮ ਤੁਹਾਡੇ ਇਸ ਜੀਵਨ ਦੇ ਅੜੇ ਪਏ ਆ ਉਹ ਹੌਲੀ ਹੌਲੀ ਹੋਣੇ ਸ਼ੁਰੂ ਹੋ ਜਾਣਗੇ। ਬਣੇ ਰਹਿਣਾ ਮੇਰੇ ਨਾਲ ਵੀਡੀਓ ਦੇ ਅੰਤ ਤੱਕ। ਜੇ ਨਹੀਂ ਬਣੇ ਰਹਿੰਦੇ ਤਾਂ ਹੀ ਕਈ ਗੱਲਾਂ ਅਧੂਰੀਆਂ ਰਹਿ ਜਾਂਦੀਆਂ ਆ। ਸਭ ਤੋਂ ਪਹਿਲਾਂ ਮੈਂ ਸਮਝਾ ਦੇਵਾਂ ਪੈਂਡਿੰਗ ਕਰਮ ਹੁੰਦਾ ਕੀ ਹੈ। ਪੈਂਡਿੰਗ ਕਰਮਾ ਉਹ ਅਧੂਰਾ ਕੰਮ ਹੈ ਜੋ ਪਿਛਲੇ ਜਨਮ 'ਚ ਪੂਰਾ ਨਹੀਂ ਹੋਇਆ ਤੇ ਇਸ ਜਨਮ ਵਿੱਚ ਵੀ ਆਪਣੀ ਤਸਦੀਕ ਮੰਗਦਾ ਹੈ, ਮੁਕੰਮਲ ਹੋਣਾ ਚਾਹੁੰਦਾ ਹੈ। ਇਹ ਤਿੰਨ ਤਰ੍ਹਾਂ ਦੇ ਹੁੰਦੇ ਆ। ਰਿਸ਼ਤਿਆਂ ਵਾਲਾ ਕਰਮ ਹੈ ਇੱਕ ਹਿੱਸਾ, ਇੱਕ ਕਰਜ਼ ਤੇ ਫਰਜ਼ ਦੇ ਨਾਲ ਜੁੜਿਆ ਕਰਮ ਤੇ ਇੱਕ ਮਨ ਚੇਤਨਾ 'ਚ ਦੱਬਿਆ ਹੋਇਆ ਕਰਮ। ਤਿੰਨ ਕੈਟਾਗਰੀਜ਼ ਵਾਲੇ ਇਹ ਕਰਮ ਸਾਡੇ ਪੈਂਡਿੰਗ ਹੁੰਦੇ ਹਮੇਸ਼ਾ। ਹੁਣ ਮੈਂ ਗੱਲ ਕਰਾਂ ਕਿ ਕੁੰਡਲੀ 'ਚ ਪੈਂਡਿੰਗ ਕਰਮ ਪਤਾ ਆ ਲੱਭਣੇ ਕਿੱਦਾਂ ਆ। ਜੇ ਜਨਮ ਪੱਤਰੀ ਬਣੀ ਆ ਤਾਂ ਜਨਮ ਪੱਤਰੀ ਖੋਲ੍ਹ ਲਓ, ਦੇਖਣੀ ਸਿੱਖ ਲਓ ਕਿ ਕਿੱਥੇ ਨਜ਼ਰ ਆਉਣਗੇ ਕਿ ਜਿਹੜੇ ਅੜਚਣਾ ਨੇ ਤੁਹਾਡੇ ਜੀਵਨ ਭਰ ਦੀਆਂ, ਉਹ ਤੁਹਾਡੀ ਕੁੰਡਲੀ 'ਚ ਕਿਹੜੇ ਘਰਾਂ 'ਚ ਨੁਕਸ ਹੈ ਤਾਂ ਪੈਂਡਿੰਗ ਕਰਮਾ ਪਏ ਆ। ਸਭ ਤੋਂ ਪਹਿਲਾਂ ਦੇਖੋਗੇ ਛੇਵਾਂ ਘਰ। ਛੇਵੇਂ ਘਰ 'ਚ ਲਗਨ ਤੋਂ ਗਿਣਨਾ ਆ। ਇਹ ਘਰ ਰੁਕੇ ਕੰਮਾਂ, ਲੜਾਈ ਝਗੜੇ, ਪੁਰਾਣੇ ਬਕਾਇਆ ਡਿਊਜ਼ ਤੇ ਅਧੂਰੇ ਕੰਮਾਂ ਨਾਲ ਜੁੜਿਆ ਆ। ਇੱਥੇ ਗ੍ਰਹਿ ਨਿਸ਼ਾਨੀ ਦਿੰਦੇ ਆ ਕਿ ਰੂਹ ਪਿਛਲੇ ਜਨਮ 'ਚ ਕੁਛ ਪੂਰਾ ਨਹੀਂ ਕਰ ਸਕੀ।
ਦੂਜਾ ਜਨਮ ਪੱਤਰੀ ਦਾ ਘਰ ਦੇਖਣਾ ਤੁਸੀਂ ਅੱਠਵਾਂ ਘਰ। ਇਹ ਘਰ ਪਿਛਲੇ ਜਨਮ ਦੀਆਂ ਛਾਪਾਂ, ਪ੍ਰਿੰਟਿੰਗ ਹੁੰਦੇ ਆ ਨਾ, ਮੋਹਰਾਂ ਲੱਗੀਆਂ ਆ ਜਿੱਦਾਂ ਰੇਖਾਵਾਂ, ਫੇਟ ਬਲੌਕਸ, ਕਿਸਮਤ ਦੇ ਬੈਰੀਕੇਡਸ ਤੇ ਅਚਾਨਕ ਆਉਣ ਵਾਲੀਆਂ ਘਟਨਾਵਾਂ ਦਾ ਪ੍ਰਤੀਕ ਹੈ। ਅੱਠਵਾਂ ਘਰ ਜਿੱਥੇ ਵੀ ਭਾਰੀ ਹੋਏਗਾ, ਉੱਥੇ ਕਰ ਜਿਹੜੇ ਪੁਰਾਣੇ ਕਰਮ ਨੇ ਉਹਨਾਂ ਦੀ ਗੰਢ ਮਜ਼ਬੂਤ ਰਹਿਣੀ, ਉਹ ਛੇਤੀ ਕੀਤਿਆਂ ਖੁੱਲ੍ਹਦੀ ਨਹੀਂ। ਤੀਸਰਾ ਲੱਭੋਗੇ ਤੁਸੀਂ ਬਾਰ੍ਹਵਾਂ ਘਰ। ਇਹ ਘਰ ਮੁਕਤੀ ਦਾ ਆ, ਖਰਚਿਆਂ ਦਾ ਆ, ਵੱਡੀਆਂ ਵੱਡੀਆਂ ਹਾਨੀਆਂ ਨੁਕਸਾਨ ਦਾ ਆ ਤੇ ਪਿਛਲੇ ਕਰਮਾਂ ਦੀ ਭੁਗਤਾਨੀ ਦਰਸਾਉਂਦਾ ਆ। ਵਹੀ ਖਾਤਿਆਂ 'ਚ ਕਿ ਅਜੇ ਪਈ ਆ, ਭੁਗਤਾਨ ਕਰਨ ਵਾਲਾ ਰਹਿੰਦਾ ਆ। ਇੱਥੇ ਦੀ ਐਨਰਜੀ ਦੱਸਦੀ ਆ ਕਿ ਕਿਹੜਾ ਕਰਮ ਅਜੇ ਵੀ ਛੁਟਕਾਰਾ ਮੰਗਦਾ। ਹੁਣ ਤੁਸੀਂ ਦੇਖੋ ਕਿ ਕਿਹੜੇ ਗ੍ਰਹਿ ਪੈਂਡਿੰਗ ਕਰਮਾਂ ਨੂੰ ਚਲਾਉਂਦੇ ਆ, ਪੁਸ਼ ਔਨ ਕਰਦੇ ਆ। ਸਭ ਤੋਂ ਵੱਡਾ ਗ੍ਰਹਿ ਹੈ ਤੁਹਾਡੀ ਪੱਤਰੀ ਦਾ ਸ਼ਨੀ ਗ੍ਰਹਿ। ਸ਼ਨੀ ਰੁਕਾਵਟਾਂ ਅਤੇ ਸਿਖਲਾਈ ਦਾ ਮਾਲਕ ਹੈ, ਸਾਨੂੰ ਸਿਖਾਉਂਦਾ ਆ, ਸਾਡਾ ਅਧਿਆਪਕ ਹੈ। ਜਿੱਥੇ ਜਿੱਥੇ ਵੀ ਸ਼ਨੀ ਚੁਣੌਤੀ ਦੇਵੇ ਸਾਨੂੰ ਆਪਣੇ ਜੀਵਨ 'ਚ, ਉੱਥੇ ਉੱਥੇ ਪੁਰਾਣਾ ਕਰਮ ਸਲਾਹ ਮੰਗਦਾ ਹੈ, ਉੱਥੇ ਉੱਥੇ ਪੁਰਾਣਾ ਕਰਮ ਕਰੈਕਸ਼ਨਸ ਹੋਣ ਲੱਗ ਪੈਂਦੀਆਂ ਅਤੇ ਉਹ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੁੰਦਾ। ਰਾਹੂ ਦੀ ਗੱਲ ਕਰਾਂ ਤਾਂ ਪਿਛਲੇ ਜਨਮ ਦੀਆਂ ਅਧੂਰੀਆਂ ਖਾਹਿਸ਼ਾਂ ਦਾ ਦਰਵਾਜ਼ਾ ਕਿਹਾ ਜਾਂਦਾ ਰਾਹੂ ਨੂੰ। ਇਹ ਗਲਤ ਚੋਣਾਂ ਤੇ ਭਟਕਣ ਵਾਲੇ ਕਰਮ ਦੀ ਨਿਸ਼ਾਨੀ ਹੈ। ਕੇਤੂ ਦੀ ਗੱਲ ਕਰਾਂ, ਪੁਰਖਿਆਂ ਦਾ ਕਰਮ ਹੈ। ਇਹ ਉਹ ਪੁਰਾਣੇ ਕਰਮ ਦਿਖਾਉਂਦਾ ਤੁਹਾਡੀ ਤੁਹਾਡੀ ਜਨਮ ਪੱਤਰੀ 'ਚ ਜਿੱਥੇ ਰੂਹ ਤੁਹਾਡੀ ਅਧੂਰੀ ਛਾਪ ਲੈ ਕੇ ਆਈ ਹੈ। ਕੋਈ ਵਡੇਰਿਆਂ ਦਾ ਪਿਛਲਾ ਕਰਮ ਸਾਡਾ ਰਹਿੰਦਾ ਆ ਹਿਸਾਬ ਕਿਤਾਬ। ਅੱਠਵੇਂ ਘਰ ਦਾ ਮਾਲਕ ਜਿੱਥੇ ਵੀ ਬੈਠੇ ਨਾ, ਉੱਥੇ ਕਰਮ ਰੁਕਦੇ ਹੀ ਰੁਕਦੇ ਆ। ਹੁਣ ਮੈਂ ਉਹ ਲੱਛਣ ਦੱਸਣ ਜਾ ਰਹੀ ਹਾਂ ਕਿ ਤੁਹਾਡੇ ਜੀਵਨ ਦੇ ਵਿੱਚ ਪੈਂਡਿੰਗ ਕਰਮਾ ਮੌਜੂਦ ਹੈ ਕਿ ਨਹੀਂ। ਕੁਝ ਲੱਛਣ ਨੇ, ਦੇਖਿਓ ਤਾਂ ਜੀਵਨ 'ਚ ਇੱਦਾਂ ਹੋ ਰਿਹਾ, ਇੱਕੋ ਜਿਹੀ ਗਲਤੀ ਵਾਰ-ਵਾਰ ਦੁਹਰਾਈ ਜਾਣੀ, ਰਿਸ਼ਤਿਆਂ ਦਾ ਇੱਕੋ ਹੀ ਪੈਟਰਨ ਬਣੀ ਜਾਣਾ, ਦਿਲ ਉੱਤੇ ਬਿਨਾਂ ਕਾਰਨ ਬੋਝ ਰਹਿਣਾ, ਮਹੱਤਵਪੂਰਨ ਕੰਮ ਰੁਕ ਰੁਕ ਕੇ ਹੋਣੇ, ਅਚਾਨਕ ਲੋਕਾਂ ਦਾ ਜਿਨ੍ਹਾਂ ਦਾ ਤੁਸੀਂ ਚੰਗਾ ਭਲਾ ਸਵਾਰਿਆ ਉਹ ਤੁਹਾਡੇ ਜੀਵਨ ਤੋਂ ਦੂਰ ਹੋਈ ਜਾ ਰਹੇ ਹੋਣ, ਇੱਕ ਅਣਜਾਣ ਡਰ ਭੈ ਤੁਹਾਡੇ ਮਨ 'ਚ ਛਾਇਆ ਹੋਇਆ ਹੋਵੇ, ਕੋਈ ਇੱਕ ਖੇਤਰ ਜਿੱਥੇ ਵਿਕਾਸ ਕਦੇ ਹੋਇਆ ਹੀ ਨਹੀਂ ਹੋਵੇ। ਅੱਜ ਦਾ ਖਾਸ ਕਰਕੇ ਕਹਿ ਦਿਓ ਵੰਸ਼ ਵਰਿੱਧੀ ਰੁਕੀ ਪਈ ਹੈ। ਹੁਣ ਮੈਂ ਗੱਲ ਕਰਨ ਲੱਗੀ ਹਾਂ ਕਿ ਪੈਂਡਿੰਗ ਕਰਮਾਂ ਦੇ ਕੁੰਡਲੀ ਯੋਗ ਕਿਹੜੇ ਕਿਹੜੇ ਹੁੰਦੇ ਆ।
ਪਹਿਲਾ ਯੋਗ ਬਣਦਾ ਜਦੋਂ ਸ਼ਨੀ ਅੱਠਵੇਂ ਘਰ ਵਿੱਚ ਬੈਠਾ ਹੋਵੇ। ਦੂਜਾ ਯੋਗ ਬਣਦਾ ਆ ਜਦੋਂ ਰਾਹੂ ਛੇਵੇਂ ਜਾਂ ਬਾਰ੍ਹਵੇਂ ਘਰ ਵਿੱਚ ਬੈਠਾ ਹੋਵੇ। ਤੀਜਾ ਯੋਗ ਬਣਦਾ ਆ ਜਦੋਂ ਕੇਤੂ ਪਹਿਲੇ ਜਾਂ ਸੱਤਵੇਂ ਘਰ 'ਚ ਬੈਠਾ ਹੋਵੇ। ਚੌਥਾ ਯੋਗ ਬਣਦਾ ਹੈ ਜਦੋਂ ਸ਼ਨੀ ਦਾ ਰਾਹੂ ਨਾਲ ਸੰਬੰਧ ਬਣਦਾ ਹੋਵੇ। ਤੇ ਪੰਜਵਾਂ ਯੋਗ ਤੁਹਾਡੀ ਕੁੰਡਲੀ 'ਚ ਨਜ਼ਰ ਆਏਗਾ ਪੈਂਡਿੰਗ ਕਰਮਾਂ ਦਾ, ਜੇ ਕੇਤੂ ਧਨੂ 'ਚ ਜਾਂ ਮੀਨ ਰਾਸ਼ੀ 'ਚ ਦੋਸ਼ ਬਣਾ ਰਿਹਾ ਹੋਵੇ। ਝਟਪਟ ਆਪਣੀਆਂ ਰਾਸ਼ੀਆਂ ਸੁਣ ਲਓ ਤੇ ਮੈਂ ਦੱਸਣ ਲੱਗੀ ਹਾਂ ਕਿ ਤੁਹਾਡੀ ਰਾਸ਼ੀ ਲਈ ਕਿੱਥੇ ਕਰਮ ਰੁਕਿਆ ਪਿਆ ਆ, ਕਿਹੜੇ ਫੀਲਡ 'ਚ ਜੇ ਕਰਮ ਰੁਕਿਆ ਆ ਤਾਂ ਸਮਝ ਲਓ ਪੈਂਡਿੰਗ ਕਰਮਾ ਹਨ। ਮੇਖ ਰਾਸ਼ੀ, ਕੰਮ ਠਹਿਰਿਆ ਹੋਇਆ, ਕੰਮ ਦੀ ਸਥਿਰਤਾ। ਬ੍ਰਿਖ ਰਾਸ਼ੀ, ਰਿਸ਼ਤਿਆਂ ਦੀ ਗਠਨ 'ਚ ਮੁਸ਼ਕਲ ਆ ਰਹੀ ਹੈ। ਮਿਥੁਨ ਰਾਸ਼ੀ, ਮਨ ਦੀ ਸ਼ਾਂਤੀ ਭੰਗ ਹੋਈ ਪਈ ਹੈ। ਕਰਕ ਰਾਸ਼ੀ, ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਬਹੁਤ ਪੈ ਰਹੀਆਂ। ਸਿੰਘ ਰਾਸ਼ੀ, ਨਾਮ, ਨੇਮ, ਫੇਮ, ਸਨਮਾਨ। ਕੰਨਿਆ ਰਾਸ਼ੀ, ਰੋਜ਼ਾਨਾ ਕੰਮ ਤੇ ਸਿਹਤ ਤੇ ਰੁਕਿਆ ਹੋਇਆ ਕਰਮ। ਤੁਲਾ ਰਾਸ਼ੀ, ਵਿਆਹ, ਸਾਂਝੇ ਰਿਸ਼ਤੇ ਨਹੀਂ ਹੋ ਰਹੇ। ਵ੍ਰਿਸ਼ਚਿਕ ਰਾਸ਼ੀ, ਅੰਦਰੂਨੀ ਡਰ ਬੈਠਾ ਹੋਇਆ, ਫੇਟ ਬਲੌਕ ਹੈ, ਕਰਮਾ ਬਲੌਕ ਨੇ। ਧਨੂ ਰਾਸ਼ੀ, ਐਜੂਕੇਸ਼ਨ ਰੁਕੀ ਪਈ ਹੈ, ਫੇਲੀਅਰਸ ਨੇ ਤੇ ਧਾਰਮਿਕ ਰਸਤੇ ਬਲੌਕ ਨੇ। ਮਕਰ ਰਾਸ਼ੀ, ਕੈਰੀਅਰ ਨਹੀਂ ਚੱਲ ਰਿਹਾ, ਅੱਗੇ ਗਰੋਥ ਨਹੀਂ ਹੋ ਰਹੀ, ਵੀਹ ਨੌਕਰੀਆਂ ਲੱਭ ਰਹੀਆਂ, ਕਿਤੇ ਟਿਕਾ ਨਹੀਂ ਹੈ ਅਤੇ ਟਾਰਗੇਟ ਪੂਰੇ ਨਹੀਂ ਹੋ ਰਹੇ ਲਾਈਫ 'ਚ। ਕੁੰਭ, ਦੋਸਤਾਂ ਨਾਲ ਨਹੀਂ ਬਣਦੀ ਅਤੇ ਸਹਿਯੋਗ ਕਿਤੋਂ ਨਹੀਂ ਮਿਲਦਾ, ਚਾਹੇ ਉਹ ਰਿਸ਼ਤੇਦਾਰੀਆਂ, ਚਾਹੇ ਫਰੈਂਡਲੀ ਸਰਕਲ ਆ। ਮੀਨ, ਰੂਹਾਨੀ ਕਰਮ, ਕਿਉਂਕਿ ਇਹ ਅਧਿਆਤਮ ਦੀ ਰਾਸ਼ੀ ਹੈ, ਗੁਰੂ ਇਸ ਦਾ ਸੁਆਮੀ ਹੈ, ਤਾਂ ਰੂਹਾਨੀ ਕਰਮ ਤੇ ਮਨ ਦੇ ਬੋਝ ਥੱਲੇ ਤੁਸੀਂ ਦੱਬੇ ਪਏ ਹੋ। ਰੈਮਡੀਜ਼ ਦੇ ਦਾਂ ਗ੍ਰਹਿ ਅਨੁਸਾਰ। ਜੇ ਤੁਹਾਡੀ ਜਨਮ ਪੱਤਰੀ 'ਚ ਤੁਸੀਂ ਆਪਣੇ ਕਰਮਾ ਬਲੋਕੇਜ ਲਈ ਗ੍ਰਹਿ ਲੱਭੇ ਨੇ, ਤਾਂ ਜੇ ਸ਼ਨੀ ਹੈ ਤਾਂ ਤੁਸੀਂ ਕੀ ਕਰੋਗੇ? ਹਰ ਸ਼ਨੀਵਾਰ ਤਿਲ ਦੇ ਤੇਲ ਦਾ ਦੀਵਾ ਜਗਾ ਦਿਓ। ਦੇਖੋ, ਮੈਂ ਲੱਛਣ ਦੱਸਤੇ ਆ, ਲੱਛਣਾਂ ਨਾਲ ਜਿਹੜਾ ਗ੍ਰਹਿ ਦਾ ਲੱਛਣ ਮੈਚ ਕਰ ਰਿਹਾ ਆ, ਉਸ ਲੱਛਣ ਦੇ ਅਨੁਸਾਰ ਹੁਣ ਮੈਂ ਦੱਸਣ ਲੱਗੀ ਹਾਂ ਕਿ ਉਸ ਗ੍ਰਹਿ ਲਈ ਤੁਸੀਂ ਕਿਹੜੀ ਰੈਮਡੀ ਕਰ ਲੈਣੀ ਹੈ, ਕਿਹੜਾ ਉਪਾਅ ਕਰ ਲੈਣਾ। ਇਹ ਰੇਅਰ ਉਪਾਅ ਨੇ। ਸੋ ਸਮਝ ਗਏ ਹੋ ਮੇਰੇ ਦਰਸ਼ਕੋ? Dr thirteen Kaur ਨੇ ਥੋੜ੍ਹੀ ਦੇਰ ਪਹਿਲਾਂ ਵੀਡੀਓ 'ਚ ਦੱਸਿਆ ਕਿ ਤੁਹਾਡੇ ਕਰਮ ਰਾਸ਼ੀ ਵਾਈਜ਼ ਕਿੱਥੇ ਕਿੱਥੇ ਰੁਕੇ ਪਏ ਆ, ਕਿਹੜੇ ਕਿਹੜੇ ਗ੍ਰਹਿ ਜ਼ਿੰਮੇਵਾਰ ਨੇ। ਹੁਣ ਉਹਨਾਂ ਗ੍ਰਹਿਾਂ ਲਈ ਉਪਾਅ ਦੱਸਣ ਲੱਗੀ ਹਾਂ। ਸ਼ਨੀ ਦੇ ਲਈ ਤੁਸੀਂ ਦੱਸ ਦਿੱਤਾ ਮੈਂ ਕਿ ਸ਼ਨੀਵਾਰ ਤਿਲ ਦੇ ਤੇਲ ਦਾ ਦੀਵਾ ਬਾਲਣਾ ਰੈਗੂਲਰ। ਰਾਹੂ ਦੇ ਲਈ ਕਾਲੇ ਛੋਲਿਆਂ ਦਾ ਦਾਨ ਕਰ ਦਿਆ ਕਰੋ। ਕੇਤੂ ਦੇ ਲਈ ਪੁਰਖਿਆਂ ਦੀ, ਵਡੇਰਿਆਂ ਦੀ ਸੇਵਾ ਕਰੋ ਜਾਂ ਕਿਸੇ ਗਰੀਬ ਬਜ਼ੁਰਗ ਨੂੰ ਭੋਜਨ ਛਕਾ ਦਿਆ ਕਰੋ। ਅੱਠਵੇਂ ਘਰ ਲਈ ਤੁਸੀਂ ਕਰਨਾ ਰੋਜ਼ਾਨਾ ਰੋਜ਼ ਸਵੇਰੇ ਸੂਰਜ ਨੂੰ ਜਲ ਅਰਪਿਤ ਕਰਨਾ ਹੀ ਕਰਨਾ, ਇਹ ਤਾਂ ਉਮਰ ਕਰੋਗੇ। ਕਮੈਂਟ ਕੁਐਸਚਨ ਹੈ ਕਿ ਅੱਜ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਰੁਕਿਆ ਹੋਇਆ ਖੇਤਰ ਤੁਹਾਨੂੰ ਕਿਹੜਾ ਨਜ਼ਰ ਆ ਰਿਹਾ?
ਬੱਚਿਆਂ ਦੀ ਪੜ੍ਹਾਈ, ਬੱਚਿਆਂ ਦੇ ਵਿਆਹ, ਬੱਚਿਆਂ ਦੀ ਕੈਰੀਅਰ ਗਰੋਥ ਰੁਕੀ ਪਈ ਹੈ, ਵੰਸ਼ ਵਰਿੱਧੀ ਰੁਕੀ ਪਈ ਹੈ, ਤੁਹਾਡੀਆਂ ਸਿਹਤਾਂ ਖਰਾਬ ਨੇ, ਤੁਹਾਡੇ ਰੁਜ਼ਗਾਰ ਦਾ, ਕੰਮ ਧੰਦੇ ਦਾ, ਵਪਾਰ ਦਾ ਕੰਮ ਠੱਪ ਪਿਆ ਹੋਇਆ। ਦੱਸਿਓ ਮੈਨੂੰ ਕਿ ਜ਼ਿੰਦਗੀ ਦਾ ਕਿਹੜਾ ਫੀਲਡ ਰੁਕਿਆ ਪਿਆ, ਕਿਹੜਾ ਫੀਲਡ ਬਲੌਕ ਹੈ। ਜਿਸ ਘਰ ਜਾਂ ਗ੍ਰਹਿ ਦਾ ਪੈਂਡਿੰਗ ਕਰਮ ਸਭ ਤੋਂ ਭਾਰੀ ਹੋਵੇ, ਹਰ ਰੋਜ਼ ਸਵੇਰੇ ਤੁਸੀਂ ਨਿਤਨੇਮ 'ਚ ਉੱਠਣਾ, ਇੱਕ ਮੁੱਠੀ ਚੌਲ ਲੈਣੇ ਆ, ਇੱਕ ਮੁੱਠੀ ਕੇਵਲ, ਮੁੱਠੀ 'ਚ ਚੱਕ ਲਓ, ਪਲੇਟਾਂ 'ਚ ਪਾਉਣ ਦੀ ਲੋੜ ਨਹੀਂ ਹੈ। ਘਰ ਦੇ ਬਾਹਰ ਜਾਣਾ, ਗੇਟੋਂ ਬਾਹਰ, ਦਰਵਾਜ਼ਿਓਂ ਬਾਹਰ, ਜਿੱਥੇ ਕੱਚੀ ਮਿੱਟੀ ਹੈ ਉੱਥੇ ਚੁੱਪ ਕਰਕੇ ਉਹਨਾਂ ਚੌਲਿਆਂ ਨੂੰ ਰੱਖਿਆ ਹੋਣਾ ਹੈ, ਕੁਛ ਨਹੀਂ ਕਰਨਾ। ਇਹ ਚਾਵਲ ਭੋਗ ਰਹਿਤ ਦਾਨ ਮੰਗੇ ਜਾਂਦੇ ਆ, ਮੰਨੇ ਜਾਂਦੇ ਆ। ਪੁਰਾਣੇ ਕਰਮਾਂ ਦੇ ਵਜੂਦ ਨੂੰ ਨਰਮ ਕਰੇਗਾ। ਇਸ ਉਪਾਅ ਦੇ ਨਾਲ ਘਰ ਦੀ ਜਿਹੜੀ ਰੁਕੀ ਹੋਈ ਐਨਰਜੀ ਉਹ ਚੱਲਣ ਲੱਗ ਪੈਣੀ ਹੈ। ਮੇਰੇ ਉਪਾਅ ਬਹੁਤ ਰੇਅਰ ਟੋਟਕੇ ਹੁੰਦੇ ਆ, ਆਮ ਤੁਹਾਨੂੰ YouTube 'ਤੇ ਨਹੀਂ ਮਿਲਣਗੇ, ਮੇਰੀ ਮਿਹਨਤ ਦਾ ਸਿੱਟਾ। ਸੋ ਕਰਿਆ ਕਰੋ, ਫਾਇਦਾ ਹੋਏਗਾ। ਕੋਈ ਧਰਮ ਬੰਧਨ ਨਹੀਂ ਹੈ, ਕੋਈ ਜਾਤੀ ਬੰਧਨ ਨਹੀਂ ਹੈ। ਕੋਈ ਵੀ ਗੱਲ ਹੈ ਤਾਂ ਤੁਸੀਂ ਇਹ ਰੇਅਰ ਉਪਾਅ ਸਰਵ ਸਾਂਝਾ ਕਰ ਸਕਦੇ ਹੋ। ਤੁਹਾਡੇ ਅੰਦਰੂਨੀ ਕਰਮਕ ਗੰਢਾਂ ਹੌਲੀ ਹੌਲੀ ਢਿੱਲੀਆਂ ਪੈਣ ਲੱਗ ਪੈਣਗੀਆਂ। ਅਸਲ 'ਚ ਕਰਮਾਂ ਤੋਂ ਕੋਈ ਬਚ ਤਾਂ ਨਹੀਂ ਸਕਦਾ, ਪਰ ਕਰਮਾਂ ਨੂੰ ਸਮਝ ਕੇ ਅਸੀਂ ਉਹਨਾਂ ਨੂੰ ਥੋੜ੍ਹਾ ਬਹੁਤ ਮੋਡੀਫਾਈ ਕਰ ਸਕਦੇ ਹਾਂ, ਉਹਨਾਂ ਨੂੰ ਬਦਲ ਜ਼ਰੂਰ ਸਕਦੇ ਹਾਂ, ਉਹਨਾਂ ਦੀ ਦਿਸ਼ਾ ਤੇ ਦਸ਼ਾ। ਠੀਕ ਹੈ ਜੀ, ਕਰਮ ਭੁਗਤਣੇ ਜ਼ਰੂਰ ਪੈਣੇ ਆ। ਹਾਂ, ਫਿਰ ਉਹੀ ਗੱਲ ਕਿ ਸੂਲ ਦਾ ਕੰਡਾ ਬਣ ਸਕਦਾ। ਜੇ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ, ਲਾਭਦਾਇਕ ਲੱਗੀ ਹੈ, ਤਾਂ ਕਮੈਂਟ 'ਚ ਆਪਣੇ ਰੁਕੇ ਹੋਏ ਕਰਮ ਖੇਤਰਾਂ ਬਾਰੇ ਜ਼ਰੂਰ ਦੱਸਿਓ। ਦੁਬਾਰਾ ਮੈਂ ਬੇਨਤੀ ਕਰ ਰਹੀ ਹਾਂ ਤੁਹਾਨੂੰ, ਝਿਜਕਿਆ ਨਾ ਕਰੋ। ਆਪਣੇ ਦੁੱਖ ਸੁੱਖ ਸਾਂਝੇ ਕਰਨ ਲਈ ਹੀ ਤਾਂ ਮੈਂ ਚੈਨਲ ਬਣਾਇਆ ਹੈ। ਮੈਨੂੰ ਕੁਛ ਕਲੂ ਮਿਲਣ ਤਾਂ ਮੈਂ ਉਹਨਾਂ ਦੀ ਰੈਮੀਡੀਜ਼ ਰੇਅਰ ਉਪਾਅ 'ਚ ਦੱਸਦੀ ਹਾਂ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਆਪਣੀਆਂ ਦਿਲ ਦੀਆਂ ਗੱਲਾਂ, ਆਪਣੀਆਂ ਭਾਵਨਾਵਾਂ ਸਾਂਝੀਆਂ ਕਰਨ ਲਈ ਮੇਰੇ ਨਾਲ ਕਮੈਂਟ 'ਚ ਰਿਹਾ ਕਰੋ। ਮੇਰੇ ਨਿਮਾਣੀ ਦੇ ਚੈਨਲ Dr thirteen Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹਾਈਪ ਤੇ ਜੁਆਇਨ ਦੀ ਆਪਸ਼ਨ ਵੀ ਪ੍ਰੈਸ ਕਰ ਦਿਓ ਤਾਂ ਜੋ ਚੈਨਲ ਦਾ ਗ੍ਰਾਫ ਉਚਾਈਆਂ ਛੂਵੇ। ਗ੍ਰਾਫ ਡਾਊਨ ਆ ਚੁੱਕਾ ਹੈ ਕਿਉਂਕਿ ਤੁਸੀਂ ਸਾਥ ਨਹੀਂ ਦੇ ਰਹੇ। ਮੈਂ ਬਹੁਤ ਬਹੁਤ ਮਿਹਨਤ ਕਰਦੀ ਹਾਂ, ਸਿਰਫ ਤੁਸੀਂ ਹੋ ਤਾਂ ਮੈਂ ਹਾਂ। ਮਿਲਾਂਗੀ ਕੱਲ੍ਹ ਲੈ ਕੇ ਤੁਹਾਡੇ ਲਈ ਨਵਾਂ ਵਿਸ਼ਾ। ਰੱਖੋ ਆਪਣਾ ਬਹੁਤ ਸਾਰਾ ਖਿਆਲ। Till then, bye bye.